ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਝੁਕਾਉਣ ਦੇ ਯਤਨ ਕਰਤਾ ਵਜ਼ੀਰ ਖਾਨ ਪਹਾੜੀ ਰਾਜਿਆਂ ਨਾਲ ਹੱਥ ਮਿਲਾ ਕੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਦਾ ਹੈ ਤੇ ਧਾਵਾ ਬੋਲਦਾ ਹੈ। 6 ਮਹੀਨੇ ਇਹ ਘੇਰਾਬੰਦੀ ਰਹਿੰਦੀ ਹੈ ਤੇ ਜੰਗ ਜਾਰੀ ਰਹਿੰਦੀ ਹੈ। ਪੋਹ ਦਾ ਪੂਰਾ ਠੰਡਾ ਮਹੀਨਾ ਸ਼ੁਰੂ ਹੁੰਦਾ ਹੈ। ਸਿਪਾਹੀਆਂ 'ਚ ਬਿਮਾਰੀ ਫੈਲਣੀ ਸ਼ੁਰੂ ਹੁੰਦੀ ਹੈ। ਮੁਗਲਾਂ ਤੇ ਪਹਾੜੀ ਰਾਜਿਆਂ ਦੇ ਖਜ਼ਾਨੇ ਖਾਲੀ ਹੋਣੇ ਸ਼ੁਰੂ ਹੋ ਜਾਂਦੇ ਹਨ ਤੇ ਸਿਪਾਹੀਆਂ 'ਚ ਬਗਾਵਤ ਸ਼ੁਰੂ ਹੋ ਜਾਂਦੀ ਹੈ। ਕਿਲ੍ਹੇ ਦੀ ਹਾਲਤ ਵੀ ਖਰਾਬ ਹੋ ਰਹੀ ਸੀ। 6 ਮਹੀਨੇ ਤੋਂ ਕਿਲ੍ਹੇ ਵਿੱਚ ਖਾਣ ਪੀਣ ਦਾ ਸਮਾਨ ਨਾ ਦੇ ਬਰਾਬਰ ਸੀ। ਭੁੱਖਮਰੀ ਇੰਨੀ ਵੱਧ ਜਾਂਦੀ ਹੈ, 100 ਸਿੰਘਾਂ ਨੇ ਗੁਰੂ ਸਾਹਿਬ ਨੂੰ ਛੱਡਣ ਦਾ ਫੈਸਲਾ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਇਹ ਲਿਖ ਕੇ ਕਿ ਤੁਸੀਂ ਉਹਨਾਂ ਦੇ ਸਿੱਖ ਨਹੀਂ ਤੇ ਉਹ ਤੁਹਾਡੇ ਗੁਰੂ ਨਹੀਂ, ਤੁਸੀਂ ਜਾ ਸਕਦੇ ਹੋ। ਨਾਲ ਹੀ ਪੰਜ ਪਿਆਰੇ ਇਹ ਵੀ ਕਹਿੰਦੇ ਹਨ ਕਿ ਜੇ ਕੋਈ ਹੋਰ ਸਿੰਘ ਗੁਰੂ ਦਾ ਸਿੰਘ ਨਹੀਂ ਕਹਾਉਣਾ ਚਾਹੁੰਦਾ, ਉਹ ਇੱਥੋਂ ਜਾ ਸਕਦਾ ਹੈ। ਤੇ 100 ਵਿੱਚੋਂ ਸਿਰਫ 40 ਸਿੰਘ ਹੀ ਗੁਰੂ ਜੀ ਨੂੰ ਛੱਡ ਕੇ ਗਏ, ਬਾਕੀਆਂ ਦੀ ਜ਼ਮੀਰ ਨੇ ਆਗਿਆ ਨਹੀਂ ਦਿੱਤੀ। ਇਸ ਤੋਂ ਬਾਅਦ ਵਜ਼ੀਰ ਖਾਨ ਤੇ ਪਹਾੜੀ ਰਾਜੇ ਆਪਣਾ ਇੱਕ ਪੈਗਾਮ ਗੁਰੂ ਜੀ ਤੱਕ ਪਹੁੰਚਾਉਂਦੇ ਹਨ ਕਿ ਉਹ ਆਪੋ ਆਪਣੇ ਗ੍ਰੰਥਾਂ ਦੀ ਸਹੁੰ ਖਾਂਦੇ ਹਨ ਕਿ ਜੇ ਗੁਰੂ ਜੀ ਚੁੱਪਚਾਪ ਅਨੰਦਪੁਰ ਦਾ ਕਿਲ੍ਹਾ ਖਾਲੀ ਕਰਦੇ ਹਨ ਤਾਂ ਕਿਸੇ ਤਰ੍ਹਾਂ ਦਾ ਜ਼ੁਲਮ ਨਹੀਂ ਕਰਨਗੇ ਤੇ ਉਹਨਾਂ ਦੀ ਹਵਾ ਵੱਲ ਵੀ ਕੋਈ ਨਹੀਂ ਵੇਖੇਗਾ। ਜਿਸ ਤੋਂ ਮਗਰੋਂ ਗੁਰੂ ਜੀ ਨੇ ਪੰਜ ਪਿਆਰਿਆਂ ਨਾਲ ਮਸ਼ਵਰਾ ਕੀਤਾ ਤੇ ਇਹ ਕਹਿ ਕੇ ਇਹ ਪੈਗਾਮ ਸਵੀਕਾਰ ਕਰ ਲਿਆ ਕਿ ਮੁਗਲਾਂ ਤੇ ਤੁਰਕਾਂ ਤੇ ਉਹਨਾਂ ਨੂੰ ਵਿਸ਼ਵਾਸ ਨਹੀਂ, ਪਰ ਕਿਸੇ ਗ੍ਰੰਥ ਦੀ ਬੇਅਦਬੀ ਉਹ ਨਹੀਂ ਕਰ ਸਕਦੇ ਤੇ ਸਿੰਘਾਂ ਦੇ ਨਾਲ ਕਿਲ੍ਹਾ ਖਾਲੀ ਕਰਨ ਲਈ ਤਿਆਰ ਹੋ ਜਾਂਦੇ ਹਨ। 1704 ਨੂੰ ਪੋਹ ਦੀ ਉਹ ਰਾਤ ਨੂੰ ਉਹ ਕਿਲ੍ਹੇ ਨੂੰ ਛੱਡ ਜਾਂਦੇ ਹਨ। ਉਸ ਤੋਂ ਬਾਅਦ ਦੋ ਵੱਡੇ ਸਾਹਿਬਜ਼ਾਦੇ ਤੇ ਛੋਟੇ ਸਾਹਿਬਜ਼ਾਦੇ ਅਲੱਗ-ਅਲੱਗ ਰਾਹ ਤੇ ਉਹ ਤੁਰਦੇ ਨੇ। ਸਾਹਿਬਜ਼ਾਦਾ ਅਜੀਤ ਸਿੰਘ ਜੀ ਕਹਿੰਦੇ ਹਨ ਕਿ ਉਹ ਸਿੰਘਾਂ ਦੀ ਰਾਖੀ ਕਰਦੇ ਨਾਲ-ਨਾਲ ਜਾਣਗੇ ਤੇ ਉਹ ਜ਼ੋਰਾਵਰ ਤੇ ਫਤਿਹ ਸਿੰਘ ਨੂੰ ਆਪਣੀ ਦਾਦੀ ਦਾ ਖਿਆਲ ਰੱਖਣ ਲਈ ਕਹਿੰਦੇ ਹਨ। ਸੈਂਕੜੇ ਦੀ ਗਿਣਤੀ 'ਚ ਸਿੰਘ ਅਨੰਦਪੁਰ ਤੋਂ ਨਿਕਲੇ ਸੀ। ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ, ਉਹਨਾਂ ਨੂੰ ਗੁਰੂ ਜੀ ਕਾਫਲੇ ਦੇ ਅੱਗੇ ਚੱਲਣ ਦਾ ਹੁਕਮ ਦਿੰਦੇ ਹਨ। ਤਰਤੀਬ ਦੇ ਅਨੁਸਾਰ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਕਾਫਲੇ ਦੇ ਵਿਚਾਲੇ ਮਾਤਾ ਗੁਜਰੀ ਜੀ ਹੋਣਗੇ, ਜੋ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਆਪਣੇ ਘੋੜੇ ਤੇ ਬਿਠਾ ਕੇ ਚੱਲਣਗੇ ਤੇ ਡੋਲੇ ਵਿੱਚ ਗੁਰੂ ਕੇ ਮਹਿਲ ਮਾਤਾ ਸੁੰਦਰੀ ਜੀ ਹੋਣਗੇ ਤੇ ਮਾਤਾ ਸਾਹਿਬ ਕੌਰ ਜੀ ਹੋਣਗੇ। ਇਸ ਕਾਫਲੇ ਦੇ ਨਾਲ ਭਾਈ ਮਨੀ ਸਿੰਘ ਹੋਣਗੇ ਤੇ ਪਿੱਛੇ ਗੁਰੂ ਕਲਗੀ ਵਾਲੇ ਹੋਣਗੇ ਤੇ ਕਾਫਲੇ ਦੇ ਪਿੱਛੇ ਭਾਈ ਉਦੇ ਸਿੰਘ ਤੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਚੱਲਣਗੇ। ਸਾਹਿਬਜ਼ਾਦਾ ਅਜੀਤ ਸਿੰਘ ਨੂੰ ਪਿੱਛੇ ਰੱਖਣ ਦਾ ਕਾਰਨ ਇਹ ਸੀ ਕਿ ਗੁਰੂ ਜੀ ਨੂੰ ਪਤਾ ਸੀ ਕਿ ਮੁਗਲ ਹਮਲਾ ਕਰਨਗੇ ਤਾਂ ਪਿੱਛੋਂ ਕਰਨਗੇ ਤੇ ਕੋਈ ਇਹ ਨਾ ਕਹੇ ਕਿ ਗੁਰੂ ਗੋਬਿੰਦ ਸਿੰਘ ਆਪਣਾ ਪੁੱਤ ਬਚਾ ਕੇ ਲੈ ਗਿਆ। ਤੇ ਗੁਰੂ ਜੀ ਅਨੰਦਪੁਰ ਸਾਹਿਬ ਤੋਂ ਚਾਰ ਸਾਹਿਬਜ਼ਾਦੇ ਆਪਣੀ ਮਾਤਾ, ਆਪਣੀ ਧਰਮ ਪਤਨੀ, ਪੰਜ ਪਿਆਰੇ ਤੇ ਆਪਣੇ ਸਿੱਖਾਂ ਦੇ ਨਾਲ ਉੱਥੋਂ ਤੁਰਦੇ ਨੇ।
ਗੁਰੂ ਜੀ ਕੀਰਤਪੁਰ ਸਾਹਿਬ ਨੂੰ ਮੱਥਾ ਟੇਕ ਕੇ ਅੱਗੇ ਤੁਰਦੇ ਨੇ। ਉਧਰ ਵਜ਼ੀਰ ਖਾਨ ਤੇ ਪਹਾੜੀ ਰਾਜੇ ਆਪਣਾ ਅਸਲੀ ਰੂਪ ਵਿਖਾਉਂਦੇ ਹਨ ਤੇ ਕਸਮਾਂ ਖਾ ਕੇ ਮੁੱਕਰ ਜਾਂਦੇ ਨੇ ਤੇ ਵਜ਼ੀਰ ਖਾਨ ਕਹਿੰਦਾ ਹੈ ਕਿ ਉਹਨਾਂ ਦਾ ਮਕਸਦ ਤਾਂ ਸਿਰਫ ਗੁਰੂ ਜੀ ਨੂੰ ਕਿਲ੍ਹੇ ਚੋਂ ਬਾਹਰ ਕੱਢਣਾ ਸੀ ਤੇ ਉਹ ਗੁਰੂ ਜੀ ਦੇ ਕਾਫਲੇ ਤੇ ਪਿੱਛੇ ਵਾਰ ਕਰਨ ਦਾ ਹੁਕਮ ਦੇ ਦਿੰਦਾ ਹੈ। ਜਦੋਂ ਗੁਰੂ ਜੀ ਕੀਰਤਪੁਰ ਹੀ ਟੱਪਦੇ ਹਨ ਤਾਂ ਸਰਸਾ ਨਦੀ ਦੇ ਕਿਨਾਰੇ ਅਜੇ ਆਉਣਾ ਹੈ ਤੇ ਮੁਗਲ ਤੇ ਪਹਾੜੀ ਰਾਜੇ ਇਹਨਾਂ ਤੇ ਵਾਰ ਕਰ ਦਿੰਦੇ ਹਨ ਤੇ ਕਹਿੰਦੇ ਨੇ, ਸਿੱਖੋ ਆਪਣੇ ਸ਼ਸਤਰ ਸੁੱਟ ਦਵੋ, ਨਹੀਂ ਤਾਂ ਸਾਰਾ ਕਾਫਲਾ ਖਤਮ ਕਰ ਦੇਵਾਂਗੇ। ਪਰ ਗੁਰੂ ਦੇ ਸਿੱਖ ਤੇ ਸਾਹਿਬਜ਼ਾਦਾ ਅਜੀਤ ਸਿੰਘ ਜਵਾਬ ਦਿੰਦੇ ਹਨ ਕਿ ਅਸੀਂ ਕਲਗੀਆਂ ਵਾਲੇ ਦੇ ਸਿੰਘ ਹਾਂ, ਜਦ ਤੱਕ ਪ੍ਰਾਣ ਹਨ ਹੱਥਾਂ 'ਚੋਂ ਸ਼ਸਤਰ ਤਾਂ ਨਹੀਂ ਛੁਡਵਾ ਸਕਦੇ। ਤੇ ਉਧਰੋਂ ਅੰਮ੍ਰਿਤ ਵੇਲਾ ਹੁੰਦਾ ਹੈ ਤੇ ਉਸ ਪੋਹ ਦੇ ਦਿਨਾਂ ਵਿੱਚ ਪਿੱਛੋਂ ਜ਼ਾਲਮਾਂ ਨੇ ਵਾਰ ਕੀਤਾ। ਅੱਗੇ ਸਰਸਾ ਨਦੀ ਹੁੰਦੀ ਹੈ, ਉੱਤੋਂ ਮੀਂਹ ਪੈਂਦਾ ਹੈ ਤੇ ਨਦੀ 'ਚ ਪਾਣੀ ਦਾ ਹੜ੍ਹ ਵੀ ਆਇਆ ਹੋਇਆ ਹੈ। ਉਧਰੋਂ ਪੈਂਦੇ ਮੀਂਹ ਵਿੱਚ ਜਦ ਅੰਮ੍ਰਿਤ ਵੇਲਾ ਹੁੰਦਾ ਹੈ, ਗੁਰੂ ਗੋਬਿੰਦ ਸਿੰਘ ਜੀ ਭਾਈ ਦਇਆ ਸਿੰਘ ਤੇ ਅਜੀਤ ਸਿੰਘ ਨੂੰ ਹੁਕਮ ਦਿੰਦੇ ਹਨ ਕਿ ਅੰਮ੍ਰਿਤ ਵੇਲਾ ਹੈ, ਦੀਵਾਨ ਸਜਾਏ ਜਾਣ, ਇੱਥੇ ਆਸਾ ਦੀ ਵਾਰ ਦੇ ਪਾਠ ਹੋਣਗੇ। ਜਦ ਸਿੱਖਾਂ ਦੁਆਰਾ ਪੁੱਛਿਆ ਜਾਂਦਾ ਹੈ ਕਿ ਪਿੱਛੇ ਦੁਸ਼ਮਣ ਦਾ ਵਾਰ ਹੋਇਆ ਹੈ ਤਾਂ ਗੁਰੂ ਜੀ ਜਵਾਬ ਦਿੰਦੇ ਹਨ ਕਿ ਕਿਸੇ ਵੀ ਹਾਲਤ 'ਚ ਸਿੰਘ ਅੰਮ੍ਰਿਤ ਵੇਲੇ ਗੁਰਬਾਣੀ ਦਾ ਪਾਠ ਨਹੀਂ ਖੁੰਝਾ ਸਕਦੇ। ਤੇ ਗੁਰੂ ਜੀ ਵੀ ਜਪਜੀ ਸਾਹਿਬ ਦਾ ਪਾਠ ਕਰਦੇ ਹਨ ਤੇ ਬਾਣੀ ਦਾ ਸਰੂਰ ਭਰ ਕੇ ਦੁਸ਼ਮਣ ਨਾਲ ਮੁਕਾਬਲਾ ਕਰਨ ਲਈ ਤਿਆਰ ਹੋ ਜਾਂਦੇ ਹਨ। ਦੀਵਾਨਾਂ ਦੀ ਸਮਾਪਤੀ ਤੋਂ ਬਾਅਦ ਸਾਰੇ ਸਿੱਖ ਸਰਸਾ ਨਦੀ ਨੂੰ ਪਾਰ ਕਰਨ ਲੱਗਦੇ ਹਨ, ਜਿਸ ਵਿੱਚ ਕੁਝ ਸਿੱਖ ਪਾਣੀ ਦੇ ਵਹਾਅ ਵਿੱਚ ਰੁੜ ਜਾਂਦੇ ਹਨ ਤੇ ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਜਾਂਦਾ ਹੈ, ਇੱਕ ਦੂਜੇ ਤੋਂ ਵਿਛੜ ਜਾਂਦੇ ਨੇ। ਉਧਰੋਂ ਦੁਸ਼ਮਣ ਚੜ੍ਹ ਕੇ ਉੱਪਰ ਆ ਗਿਆ, ਉੱਥੋਂ ਭਾਈ ਉਦੇ ਸਿੰਘ ਜੀ ਸ਼ਹੀਦ ਹੋ ਜਾਂਦੇ ਹਨ। ਇਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੇ ਨਾਲ ਸਰਸਾ ਨਦੀ ਨੂੰ ਪਾਰ ਕਰਦੇ ਹਨ ਤੇ ਪੰਜ ਪਿਆਰੇ ਵੀ ਨਾਲ ਹੁੰਦੇ ਹਨ। ਪਰ ਇੱਥੇ ਗੁਰੂ ਜੀ ਆਪਣੇ ਛੋਟੇ ਸਾਹਿਬਜ਼ਾਦਿਆਂ ਤੋਂ ਵਿਛੜ ਜਾਂਦੇ ਨੇ ਤੇ ਮਾਤਾ ਗੁਜਰੀ ਜੀ ਦੋ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਹੋਰ ਰਸਤੇ ਤੇ ਚਲੇ ਜਾਂਦੇ ਹਨ। ਮਾਤਾ ਸੁੰਦਰੀ ਤੇ ਮਾਤਾ ਸਾਹਿਬ ਕੌਰ ਭਾਈ ਮਣੀ ਸਿੰਘ ਨਾਲ ਹੋਰ ਰਸਤੇ ਵੱਲ ਹੋਣ ਲਈ ਮਜਬੂਰ ਹੋ ਜਾਂਦੇ ਹਨ। 21 ਦਸੰਬਰ 1704 ਦੀ ਤਾਰੀਖ ਨੂੰ ਗੁਰੂ ਗੋਬਿੰਦ ਸਿੰਘ ਜੀ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਚਮਕੌਰ ਦੀ ਗੜ੍ਹੀ ਵੱਲ ਨੂੰ ਚਾਲੇ ਪਾਉਂਦੇ ਹਨ। ਉਸ ਰਾਤ ਨੂੰ ਗੁਰੂ ਜੀ ਚਮਕੌਰ ਦੀ ਗੜ੍ਹੀ 'ਚ ਪਹੁੰਚਦੇ ਹਨ। ਇਹ ਦੋ ਭਰਾਵਾਂ ਦੀ ਗੜ੍ਹੀ ਸੀ, ਇੱਕ ਦਾ ਨਾਂ ਸੀ ਭਾਈ ਗਰੀਬੂ, ਇੱਕ ਦਾ ਨਾਂ ਸੀ ਬੁੱਧੀ ਚੰਦ ਰਾਵਤ। ਜਦੋਂ ਗੁਰੂ ਜੀ ਇਸ ਗੜ੍ਹੀ ਵਿੱਚ ਆਏ ਤਾਂ ਬੁੱਧੀ ਚੰਦ ਰਾਵਤ ਇੱਥੇ ਆਪ ਪਹੁੰਚਿਆ ਸੀ ਤੇ ਗੁਰੂ ਜੀ ਨੂੰ ਆਖਦਾ ਕਿ ਤੂੰ ਸਾਡੀ ਖਾਤਰ ਸਭ ਕੁਝ ਕੁਰਬਾਨ ਕਰਨ ਤੇ ਤੁਲਿਆ, ਅਸੀਂ ਤੇਰੀ ਕੀ ਸੇਵਾ ਕਰ ਸਕਦੇ ਹਾਂ? ਕਿ ਇੱਕ ਮੇਰੀ ਕੱਚੀ ਗੜ੍ਹੀ ਹੈ, ਜੇ ਰੈਣ ਬਸੇਰਾ ਕਰਨਾ ਉਸ ਕੱਚੀ ਗੜ੍ਹੀ ਵਿੱਚ ਕਰ ਲਵੋ। ਤਾਂ ਗੁਰੂ ਜੀ ਕਹਿੰਦੇ ਹਨ, ਇਸ ਗੜ੍ਹੀ ਵਿੱਚ ਹੁਣ ਪੱਕੇ ਆ ਗਏ ਹਨ, ਇਹ ਗੜ੍ਹੀ ਹੁਣ ਕੱਚੀ ਨਹੀਂ ਰਹੀ, ਇਸ ਗੜ੍ਹੀ ਵਿੱਚ ਰਹਿੰਦੀ ਦੁਨੀਆ ਤੱਕ ਲੋਕ ਸਜਦੇ ਕਰਨ ਲਈ ਆਇਆ ਕਰਨਗੇ।
ਗੁਰੂ ਜੀ ਨੂੰ ਕੋਈ ਅੰਦਾਜ਼ਾ ਨਹੀਂ ਕਿ ਉਹਨਾਂ ਦਾ ਵਿਛੜਿਆ ਪਰਿਵਾਰ ਕਿੱਥੇ ਹੈ ਅਤੇ ਉਹਨਾਂ ਦੇ ਵਿਛੜੇ ਸਿੰਘ ਇਸ ਸਮੇਂ ਕਿਸ ਹਾਲਤ 'ਚ ਹੋਣਗੇ। ਫਿਰ ਵੀ ਧੰਨ ਜਿਗਰਾ ਕਲਗੀਆਂ ਵਾਲੇ ਦਾ, ਫੇਰ ਵੀ ਡੋਲੇ ਨਹੀਂ। ਭੁੱਖੇ ਭਾਣੇ ਗੁਰੂ ਤੇ ਉਹਨਾਂ ਦੇ ਸਿੰਘ ਉਸ ਰਾਤ ਚਮਕੌਰ ਦੀ ਗੜੀ ਵਿੱਚ ਆਰਾਮ ਕਰਦੇ ਹਨ। ਉੱਥੇ ਭਾਈ ਦਇਆ ਸਿੰਘ ਜੀ ਵੱਲੋਂ ਅਤੇ ਭਾਈ ਧਰਮ ਸਿੰਘ ਜੀ ਵੱਲੋਂ ਸਤਿਕਾਰ ਵਜੋਂ ਕਲਗੀਆਂ ਵਾਲੇ ਦਾ ਆਸਣ ਤਿਆਰ ਕੀਤਾ ਤੇ ਨਾਲ ਹੀ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦਾ ਵੀ ਆਸਣ ਤਿਆਰ ਕੀਤਾ ਤੇ ਜੋ ਕੁਝ ਵੀ ਰੁੱਖਾ ਮਿੱਸਾ ਖਾਣ ਨੂੰ ਮਿਲਿਆ ਸਾਰੇ ਸਿੱਖਾਂ ਨੇ ਰਲ ਕੇ ਛਕਿਆ। ਤੇ ਸਿੱਖ ਬਾਅਦ 'ਚ ਗੁਰੂ ਜੀ ਨੂੰ ਆਖਦੇ ਹਨ ਕਿ ਬਹੁਤ ਬਰਫੀਲੀਆਂ ਰਾਤਾਂ ਤੁਸੀਂ ਭੁੱਖਣ ਭਾਣੇ ਸਾਡੇ ਨਾਲ ਹੋ, ਅੱਜ ਤੁਸੀਂ ਵਿਸ਼ਰਾਮ ਕਰੋ। ਤੇ ਇਤਿਹਾਸਕਾਰਾਂ ਅਨੁਸਾਰ ਦੋ ਸਿੱਖ ਭਾਈ ਮਦਨ ਸਿੰਘ ਤੇ ਭਾਈ ਕੋਠਾ ਸਿੰਘ ਉਸ ਸਮੇਂ ਗੁਰੂ ਜੀ ਦੇ ਚਰਨਾਂ 'ਚ ਇੱਕ ਬੇਨਤੀ ਰੱਖਦੇ ਹਨ ਕਿ ਉਹ ਚਾਹੁੰਦੇ ਹਨ ਕਿ ਅੱਜ ਸਾਰੇ ਸਿੱਖ ਆਰਾਮ ਕਰਨ ਤੇ ਉਹ ਦੋਨੇ ਬਾਹਰ ਗੜੀ ਦੇ ਦਰਵਾਜ਼ੇ ਤੇ ਪਹਿਰਾ ਦੇਣ ਤੇ ਸਾਰੇ ਗੁਰੂ ਦੇ ਸਿੱਖ ਘੋੜੇ ਦੀਆਂ ਕਾਠੀਆਂ ਨੂੰ ਸਿਰਹਾਣੇ ਬਣਾ ਕੇ ਜਿੱਥੇ-ਜਿੱਥੇ ਵੀ ਜਗ੍ਹਾ ਮਿਲੀ ਆਰਾਮ ਫਰਮਾਉਣ ਲੱਗੇ। ਅਤੇ ਰਾਤ ਦੀ ਖਾਮੋਸ਼ੀ ਵਿੱਚ ਗੁਰੂ ਕਲਗੀਆਂ ਵਾਲੇ ਚੌਂਕੜੀ ਮਾਰ ਕੇ ਬੈਠਦੇ ਹਨ ਤੇ ਵਾਹਿਗੁਰੂ ਦਾ ਜਾਪ ਕਰਦੇ ਹਨ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਨ ਕਿ ਕੱਲ੍ਹ ਸਵੇਰ ਜੋ ਵੀ ਮੇਰੇ ਸਿੱਖਾਂ ਤੇ ਮੇਰੇ ਪੁੱਤਰਾਂ ਨਾਲ ਹੋਵੇ ਉਸ ਸਮੇਂ ਮੈਨੂੰ ਬਲ ਬਖਸ਼ੀ। ਤੇ ਆਪਣੀ ਅਡੋਲਤਾ ਦੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਨ ਤੇ ਕਹਿੰਦੇ ਹਨ, ਅਪਾਰ ਸੁੱਖਾਂ 'ਚ ਮੈਂ ਕਦੇ ਤੈਨੂੰ ਨਹੀਂ ਭੁੱਲਿਆ, ਕੀ ਹੋਇਆ ਜੇ ਅੱਜ ਦੁੱਖ ਆਏ ਹਨ, ਮੈਂ ਤਾਂ ਵੀ ਤੇਰਾ ਪੱਲਾ ਨਹੀਂ ਛੱਡਿਆ ਤੇ ਤੇਰਾ ਸ਼ੁਕਰ ਕਰਦਾ ਰਹਾਂਗਾ। ਅਰਦਾਸ ਤੋਂ ਬਾਅਦ ਦੋਵੇਂ ਸਿੱਖ ਮਦਨ ਸਿੰਘ ਤੇ ਕੋਠਾ ਸਿੰਘ ਗੁਰੂ ਜੀ ਨੂੰ ਬਾਹਰ ਜਾਗਦਿਆਂ ਨੂੰ ਵੇਖਦੇ ਹਨ। ਮਦਨ ਸਿੰਘ ਜਦੋਂ ਗੁਰੂ ਜੀ ਨੂੰ ਜਾਗਣ ਦਾ ਕਾਰਨ ਪੁੱਛਦਾ ਹੈ ਤਾਂ ਗੁਰੂ ਜੀ ਦੋਵੇਂ ਸਿੱਖਾਂ ਨੂੰ ਸਿਰਫ ਇੱਕੋ ਗੱਲ ਕਹਿੰਦੇ ਹਨ ਕਿ ਰਾਤੀ ਮੈਂ ਤੁਹਾਡੀ ਪਹਿਰਾ ਦੇਣ ਵਾਲੀ ਅਰਜ਼ ਮੰਨੀ, ਹੁਣ ਇੱਕ ਬੇਨਤੀ ਮੇਰੀ ਮੰਨੋ, ਤੁਸੀਂ ਦੋਨੋਂ ਹੁਣ ਆਰਾਮ ਕਰੋ ਕਿ ਸਵੇਰੇ ਕਿਸੇ ਨੂੰ ਨਹੀਂ ਪਤਾ ਕਿ ਕੀ ਭਾਣਾ ਵਾਪਰਨਾ ਹੈ, ਤੁਸੀਂ ਹੁਣ ਵਿਸ਼ਰਾਮ ਕਰੋ। ਤੇ ਕਲਗੀਆਂ ਵਾਲੇ ਪਾਤਸ਼ਾਹ ਕਹਿਣ ਲੱਗੇ, ਅੱਜ ਰਾਤ ਸਿੰਘਾਂ ਦਾ ਪਹਿਰਾ ਮੈਂ ਦਵਾਂਗਾ। ਤੇ ਇਤਿਹਾਸਕਾਰ ਲਿਖਦੇ ਹਨ ਕਿ ਇਸ ਤੋਂ ਮਗਰੋਂ ਗੁਰੂ ਜੀ ਆਪਣੇ ਸਿੰਘਾਂ ਨੂੰ ਨਿਹਾਰਦੇ ਹਨ ਤੇ ਕੇਸਾਂ ਨੂੰ ਕੱਜਦੇ ਹਨ ਤੇ ਸਿੰਘਾਂ ਦੇ ਜ਼ਖਮੀ ਹੱਥਾਂ ਨੂੰ ਚੁੰਮਦੇ ਹਨ। ਜਿੱਦਾਂ ਮਾਵਾਂ ਬੱਚਿਆਂ ਦਾ ਰਾਤ ਨੂੰ ਸੁੱਤਿਆਂ ਦਾ ਤਨ ਢੱਕਦੀ ਹੈ, ਉੱਦਾਂ ਗੁਰੂ ਸਾਹਿਬ ਆਪਣੇ ਸਿੰਘਾਂ ਦਾ ਤਨ ਢੱਕਦੇ ਨੇ। ਤੇ ਕੋਈ ਅਤਕਥਨੀ ਨਹੀਂ ਕਿ ਗੁਰੂ ਜੀ ਆਪਣੇ ਸਿੰਘਾਂ ਦੇ ਪੈਰ ਵੀ ਚੁੰਮਦੇ ਨੇ। ਨਾਲ ਹੀ ਗੁਰੂ ਜੀ ਆਪਣੇ ਦੋ ਪੁੱਤਰਾਂ ਵੱਲ ਵੇਖ ਕੇ ਇਹ ਸੋਚਦੇ ਹਨ ਕਿ ਸਰਸਾ ਨਦੀ ਤੇ ਵਿਛੜਨ ਤੋਂ ਪਹਿਲਾਂ ਉਹ ਚਾਰ ਸਨ ਤੇ ਹੁਣ ਉਹ ਦੋ ਰਹਿ ਗਏ ਤੇ ਸਵੇਰ ਤੱਕ ਇਹ ਵੀ ਨਹੀਂ ਪਤਾ ਇਹਨਾਂ ਦੋ ਪੁੱਤਰਾਂ ਨਾਲ ਵੀ ਕੀ ਭਾਣਾ ਵਾਪਰ ਜਾਵੇ। ਇੱਦਾਂ ਕਰਦੇ ਰਾਤ ਬੀਤਦੀ ਹੈ ਤੇ ਸਵੇਰ ਹੋ ਜਾਂਦੀ ਹੈ। ਵੱਡੇ ਸਾਹਿਬਜ਼ਾਦੇ ਉੱਠਦੇ ਨੇ, ਪੰਜ ਪਿਆਰੇ ਉੱਠਦੇ ਨੇ ਤੇ ਗੁਰੂ ਦੇ ਸਾਰੇ ਸਿੱਖ ਉੱਠ ਜਾਂਦੇ ਨੇ। ਅੰਮ੍ਰਿਤ ਵੇਲੇ ਦੇ ਦੀਵਾਨ ਫੇਰ ਸੱਜਦੇ ਹਨ ਤੇ 22 ਦਸੰਬਰ ਦਾ ਉਹ ਮੰਦਭਾਗਾ ਦਿਹਾੜਾ ਚੜ੍ਹਦਾ ਹੈ ਤੇ ਜ਼ਫਰਨਾਮੇ ਦੇ ਮੁਤਾਬਕ ਮੁਗਲਾਂ ਦਾ ਤੇ ਪਹਾੜੀ ਰਾਜਿਆਂ ਦਾ 10 ਲੱਖ ਬੰਦਾ ਚਮਕੌਰ ਦੀ ਗੜੀ ਨੂੰ ਘੇਰਾ ਪਾਉਂਦਾ ਹੈ।
ਇੱਥੋਂ ਗੁਰੂ ਗੋਬਿੰਦ ਸਿੰਘ ਜੀ ਦੀ ਤਾਕਤ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਸ ਨੂੰ ਘੇਰਨ ਲਈ 10 ਲੱਖ ਬੰਦੇ ਦੀ ਲੋੜ ਪਈ। ਮੁਗਲਾਂ ਦੀ ਫੌਜ ਨੂੰ ਇਹ ਭੁਲੇਖਾ ਸੀ ਕਿ ਸਿੱਖ ਤਾਂ ਘੱਟ ਗਿਣਤੀ 'ਚ ਹਨ, ਅਸੀਂ ਆਸਾਨੀ ਨਾਲ ਹਰਾ ਲਵਾਂਗੇ, ਤੇ ਫੌਜ ਗੜ੍ਹੀ ਵਿੱਚ ਪੌੜੀ ਲਾ ਕੇ ਵੜਨ ਦੀ ਕੋਸ਼ਿਸ਼ ਕਰਦੀ ਹੈ। ਇੱਕ ਬੰਦਾ ਕਿਲ੍ਹੇ ਨੂੰ ਪੌੜੀ ਲਾਉਂਦਾ ਹੈ ਤੇ ਅੰਦਰ ਵੜਨ ਦੀ ਕੋਸ਼ਿਸ਼ ਕਰਦਾ ਹੈ, ਜਿਸ ਦਾ ਨਾਮ ਸੀ ਨਾਹਰ ਖਾਨ। ਤੇ ਨਾਹਰ ਖਾਨ ਨੇ ਗੜ੍ਹੀ ਦੀ ਦੀਵਾਰ ਤੋਂ ਸਿਰ ਉੱਚਾ ਕੱਢਿਆ ਕਿ ਮੈਂ ਵੇਖਾਂ ਕਿੰਨੇ ਸਿੰਘ ਨੇ ਤੇ ਕਿਵੇਂ ਪਕੜ ਸਕਦੇ ਹਾਂ। ਤਾਂ ਗੁਰੂ ਗੋਬਿੰਦ ਸਿੰਘ ਨੇ ਇਸ ਸੱਜਣ ਨਾਹਰ ਖਾਨ ਦੀ ਖੋਪੜੀ ਵੇਖ ਲਈ, ਇੱਕ ਤੀਰ ਕੱਢ ਕੇ ਉਹਦੇ ਵੱਲ ਮਾਰਿਆ ਤੇ ਯੁੱਧ ਦਾ ਪਹਿਲਾ ਤੀਰ ਗੁਰੂ ਗੋਬਿੰਦ ਸਿੰਘ ਜੀ ਨੇ ਨਾਹਰ ਖਾਨ ਦੀਆਂ ਅੱਖਾਂ 'ਚ ਚਲਾਇਆ ਤੇ ਉਹਨੂੰ ਪਲਟ ਕੇ ਧਰਤੀ ਤੇ ਸੁੱਟ ਦਿੱਤਾ ਸੀ ਤੇ ਉਹਦੇ ਸਵਾਸ ਪੂਰੇ ਹੋਏ। ਤੇ ਦੂਜਾ ਗਨੀ ਖਾਂ ਆਇਆ, ਜੋ ਕਿ ਗੜ੍ਹੀ ਨੂੰ ਪੌੜੀ ਲਾਉਂਦਾ ਹੈ ਤੇ ਕਲਗੀਆਂ ਵਾਲਾ ਗੁਰਜ ਮਾਰ ਕੇ ਉਸ ਨੂੰ ਥੱਲੇ ਸੁੱਟ ਦਿੰਦਾ ਹੈ। ਤੇ ਤੀਜਾ ਬੰਦਾ ਖਵਾਜਾ ਮਹਿਮੂਦ ਪੌੜੀ ਲਾ ਕੇ ਚੜ੍ਹਦਾ, ਪਰ ਗੁਰੂ ਜੀ ਨੂੰ ਵੇਖ ਕੇ ਡਰ ਕੇ ਹੀ ਥੱਲੇ ਉਤਰ ਜਾਂਦਾ। ਤੇ ਦੇਖੋ ਕੀ ਰੰਗ ਸੀ ਕਿ ਇੱਕ ਪਾਸੇ 10 ਲੱਖ ਫੌਜ ਸੀ ਤੇ ਇੱਕ ਪਾਸੇ ਸਿਰਫ 40 ਸਿੱਖ। 22 ਦਸੰਬਰ 1704 ਈਸਵੀ ਦਾ ਉਹ ਦਿਨ ਸੀ ਤੇ ਕੁਝ ਕੁ ਇਤਿਹਾਸਕਾਰਾਂ ਦਾ ਇਹ ਮੰਨਣਾ ਹੈ ਕਿ ਉਸ ਦਿਨ ਬਾਜਾਂ ਵਾਲੇ ਦਾ ਜਨਮ ਦਿਹਾੜਾ ਸੀ, ਭਾਵ ਕਿ ਆਗਮਨ ਪੁਰਬ ਸੀ। ਤੇ ਕੁਦਰਤ ਦੇ ਰੰਗ ਵੇਖੋ, ਪਿਤਾ ਦੇ ਆਗਮਨ ਪੁਰਬ ਵਾਲੇ ਦਿਨ ਪੁੱਤਰਾਂ ਦੀ ਸ਼ਹੀਦੀ ਹੁੰਦੀ ਹੈ। ਸੋ ਕਿਹਾ ਜਾਂਦਾ ਹੈ ਕਿ ਗੁਰੂ ਜੀ ਨੇ 10 ਲੱਖ ਫੌਜ ਨਾਲ ਲੜਨ ਲਈ ਇਹ ਫੈਸਲਾ ਲਿਆ ਕਿ 5-5 ਸਿੱਖਾਂ ਦੇ 8-8 ਜੱਥੇ ਬਣਾਏ ਜਾਣ ਤੇ ਗੜ੍ਹੀ ਅੰਦਰੋਂ ਹੀ ਵਾਰ ਕੀਤੇ ਜਾਣਗੇ। ਪਰ ਟਿੱਡੀ ਦਲ ਦੀ 10 ਲੱਖ ਦੀ ਫੌਜ ਫੈਸਲਾ ਲੈਂਦੀ ਹੈ ਕਿ 40 ਸਿੱਖ ਤੇ ਇੱਕੋ ਵਾਰ ਹਮਲਾ ਕਰ ਦਿੱਤਾ ਜਾਵੇ। ਫੌਜ ਨੂੰ ਅੱਗੇ ਆਉਂਦਾ ਵੇਖ ਭਾਈ ਹਿੰਮਤ ਸਿੰਘ ਸਭ ਤੋਂ ਪਹਿਲਾਂ ਅੱਗੇ ਆਉਂਦੇ ਹਨ ਤੇ ਗੁਰੂ ਗੋਬਿੰਦ ਸਿੰਘ ਜੀ ਅੱਗੇ ਅਰਜ਼ੋਈ ਕਰਦੇ ਹਨ ਕਿ ਮੈਂ ਰਣਭੂਮੀ 'ਚ ਜਾ ਕੇ ਲੜਨਾ ਚਾਹੁੰਦਾ ਹਾਂ। ਗੁਰੂ ਜੀ ਭਾਈ ਹਿੰਮਤ ਸਿੰਘ ਨੂੰ ਹਿੱਕ ਨਾਲ ਲਾਉਂਦੇ ਹਨ ਤੇ ਆਖਦੇ ਹਨ ਕਿ ਹੇ ਸਿੱਖਾ, ਮੈਨੂੰ ਤਾਂ ਤੇਰੇ ਤੇ ਉਸ ਦਿਨ ਦਾ ਭਰੋਸਾ ਜਿਸ ਦਿਨ ਤੂੰ ਮੇਰੀ ਆਵਾਜ਼ ਤੇ ਆਪਣਾ ਸਿਰ ਭੇਟਾ ਵਿਸਾਖੀ ਵਾਲੇ ਦਿਨ ਕੇਸਗੜ੍ਹ ਦੀ ਧਰਤੀ ਤੇ ਕੀਤਾ ਸੀ। ਭਾਈ ਹਿੰਮਤ ਸਿੰਘ ਜੰਗ ਦੇ ਮੈਦਾਨ ਵਿੱਚ ਨਿਕਲਦੇ ਨੇ, ਨਾਲ ਕੁਝ ਸਿੰਘ ਜਾਂਦੇ ਨੇ ਤੇ ਹੱਲਾ ਬੋਲ ਕੇ ਦੁਸ਼ਮਣ ਨੂੰ ਚੀਰ ਕੇ ਨਿਕਲ ਜਾਂਦੇ ਨੇ ਤੇ ਫੌਜ 'ਚ ਆਵਾਜ਼ ਆਉਂਦੀ ਹੈ ਕਿ ਹਿੰਮਤ ਸਿੰਘ ਹੈ, ਪੰਜ ਪਿਆਰਿਆਂ 'ਚੋਂ ਇੱਕ ਪਿਆਰਾ ਹੈ। ਗੁਰੂ ਗੋਬਿੰਦ ਸਿੰਘ ਜੀ ਗੜ੍ਹੀ ਦੀ ਮਮਟੀ 'ਚੋਂ ਇਹ ਸਭ ਵੇਖ ਰਹੇ ਹੁੰਦੇ ਹਨ ਤੇ ਗੁਰੂ ਜੀ ਅੱਖਾਂ ਸਾਹਮਣੇ ਸਭ ਤੋਂ ਪਹਿਲਾਂ ਭਾਈ ਹਿੰਮਤ ਸਿੰਘ ਦੇ ਨਾਲ ਗਏ ਸਿੰਘਾਂ ਨੂੰ ਸ਼ਹੀਦ ਹੁੰਦਾ ਵੇਖਦੇ ਹਨ। ਉਸ ਤੋਂ ਮਗਰੋਂ ਦੂਜਾ ਜੱਥਾ ਤਿਆਰ ਹੁੰਦਾ ਹੈ ਤੇ ਸਤਿਗੁਰ ਸਾਨੂੰ ਆਗਿਆ ਦਵੋ, ਦਰਵਾਜ਼ਾ ਗੜ੍ਹੀ ਦਾ ਖੋਲ੍ਹ ਕੇ ਇਹ ਜੱਥਾ ਦੁਸ਼ਮਣ ਤੇ ਟੁੱਟਿਆ ਤੇ ਇਹ ਜੱਥਾ ਵੀ ਸ਼ਹੀਦ ਹੋ ਜਾਂਦਾ ਹੈ।
ਇਸ ਤੋਂ ਬਾਅਦ ਤੀਜਾ ਜੱਥਾ ਵੀ ਜੂਝਦਾ ਹੋਇਆ ਚੜ੍ਹਦੀ ਕਲਾ ਨਾਲ ਸ਼ਹੀਦ ਹੋ ਜਾਂਦਾ। ਤੀਜਾ ਜੱਥਾ ਸ਼ਹੀਦ ਹੋਣ ਮਗਰੋਂ ਭਾਈ ਦਇਆ ਸਿੰਘ ਗੁਰੂ ਜੀ ਦੇ ਕੋਲ ਆਉਂਦੇ ਹਨ ਤੇ ਕਹਿੰਦੇ ਹਨ, ਦਾਤਾ ਜੀ, ਚਾਰ ਚੁਫੇਰੇ ਦੁਸ਼ਮਣ ਨੇ ਅੱਤ ਚੁੱਕੀ ਹੈ, ਮੈਂ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਤੁਸੀਂ ਕਿਸੇ ਤਰ੍ਹਾਂ ਆਪਣੇ ਪੁੱਤਰਾਂ ਨੂੰ ਲੈ ਕੇ ਇੱਥੋਂ ਨਿਕਲ ਜਾਓ, ਮੈਂ ਤੁਹਾਡੇ ਅੱਗੇ ਹੱਥ ਜੋੜਦਾ ਹਾਂ। ਤਾਂ ਗੁਰੂ ਜੀ ਦਇਆ ਸਿੰਘ ਦੇ ਮੋਢੇ ਤੇ ਹੱਥ ਰੱਖ ਕੇ ਕਹਿੰਦੇ ਹਨ ਕਿ ਦਇਆ ਸਿੰਘ, ਯਾਦ ਰੱਖੀਂ ਕਿ ਮੈਂ ਆਪਣੇ ਪੁੱਤਰਾਂ ਵਿੱਚ ਤੇ ਸਿੱਖਾਂ ਵਿੱਚ ਕਦੇ ਫਰਕ ਨਹੀਂ ਜਾਣਿਆ, ਮੈਨੂੰ ਤਾਂ ਮੇਰੇ ਸਿੱਖ ਪੁੱਤਰਾਂ ਤੋਂ ਵੱਧ ਪਿਆਰੇ ਨੇ। ਇੰਨੀ ਗੱਲ ਅਜੇ ਹੋਈ ਸੀ ਕਿ ਵੱਡੇ ਸਾਹਿਬਜ਼ਾਦੇ ਭਾਈ ਅਜੀਤ ਸਿੰਘ ਜੀ ਉੱਠ ਕੇ ਆਪਣੇ ਪਿਤਾ ਦੇ ਸਾਹਮਣੇ ਆਉਂਦੇ ਹਨ ਕਿ ਪਿਤਾ ਜੀ, ਤੁਹਾਡੇ ਚਰਨਾਂ 'ਚ ਇੱਕ ਬੇਨਤੀ ਕਰਨੀ ਚਾਹੁੰਦਾ। 27 ਦੇ ਕਰੀਬ ਸਿੰਘ ਬਾਬਾ ਅਜੀਤ ਸਿੰਘ ਤੋਂ ਪਹਿਲਾਂ ਸ਼ਹੀਦ ਹੋ ਚੁੱਕੇ ਸਨ ਤੇ ਅਜੀਤ ਸਿੰਘ ਕਹਿੰਦੇ ਹਨ, ਹੁਣ ਮੈਨੂੰ ਹੁਕਮ ਦਿਓ, ਮੈਂ ਮੈਦਾਨੇ ਜੰਗ 'ਚ ਜਾ ਕੇ ਲੜਾਂ। ਤੇ ਇਹ ਉਹ ਸਮਾਂ ਸੀ ਜਦੋਂ ਚਮਕੌਰ ਦੀ ਗੜੀ ਵੀ ਰੋਈ ਹੋਵੇਗੀ, ਜਦ ਸਭ ਤੋਂ ਵੱਡੇ ਸਾਹਿਬਜ਼ਾਦੇ ਯੁੱਧ ਦੇ ਮੈਦਾਨ 'ਚ ਧਾਵਾ ਬੋਲਣ ਲਈ ਤਿਆਰ ਹੁੰਦੇ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਬੜੇ ਪਿਆਰ ਨਾਲ ਬਾਬਾ ਅਜੀਤ ਸਿੰਘ ਨੂੰ ਸੀਨੇ ਦੇ ਨਾਲ ਲਾਇਆ ਤੇ ਗੁਰੂ ਜੀ ਨੇ ਸ਼ਬਦ ਕਹੇ ਸਨ ਕਿ ਮੇਰੇ ਲਾਲ ਜੀ, ਮੈਂ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ, ਸਿਰਫ ਇੰਨੀ ਗੱਲ ਕਹਿਣੀ ਚਾਹੁੰਦਾ ਕਿ ਤੇਰੀ ਰਗ ਰਗ ਵਿੱਚ ਉਹਦਾ ਖੂਨ ਹੈ ਜਿਹੜਾ ਕਦੇ ਤੱਤੀ ਤਵੀ ਤੇ ਬੈਠਾ ਸੀ। ਤੇਰੀ ਰਗ ਰਗ ਵਿੱਚ ਉਹਦਾ ਖੂਨ ਹੈ ਜਿਸ ਨੇ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਆਪਣਾ ਸੀਸ ਕਟਵਾ ਦਿੱਤਾ ਸੀ। ਤੇ ਜੇ ਰਣ ਭੂਮੀ ਵਿੱਚ ਤੂੰ ਜਾਵੇਂਗਾ ਤਾਂ ਪਿੱਠ ਵਿਖਾ ਕੇ ਵਾਪਸ ਨਾ ਆਈਂ, ਭਾਵੇਂ ਤੇਰੇ ਸਰੀਰ ਦੇ ਕਿੰਨੇ ਵੀ ਟੁਕੜੇ ਹੋ ਜਾਣ। ਤੇ ਗੁਰੂ ਜੀ ਨੇ ਆਪ ਡਿਉਢੀ ਦਾ ਦਰਵਾਜ਼ਾ ਖੋਲ੍ਹ ਕੇ ਬਾਬਾ ਅਜੀਤ ਸਿੰਘ ਨੂੰ ਜੰਗ ਦੇ ਮੈਦਾਨ ਵਿੱਚ ਤੋਰਿਆ ਸੀ। ਤੇ ਗੁਰੂ ਜੀ ਭਾਈ ਦਇਆ ਸਿੰਘ ਤੇ ਸਾਹਿਬਜ਼ਾਦੇ ਜੁਝਾਰ ਸਿੰਘ ਨੂੰ ਲੈ ਕੇ ਮਮਟੀ ਤੇ ਆ ਜਾਂਦੇ ਹਨ ਤੇ ਜੁਝਾਰ ਸਿੰਘ ਨੂੰ ਕਹਿੰਦੇ ਹਨ ਕਿ ਵੇਖ ਬੇਟਾ, ਤੇਰਾ ਵੱਡਾ ਵੀਰ ਰਣ ਭੂਮੀ ਵਿੱਚ ਕਿੱਦਾਂ ਜੂਝਦਾ ਹੈ। ਬਾਬਾ ਅਜੀਤ ਸਿੰਘ ਪੂਰੀ ਨਿਡਰਤਾ ਦੇ ਨਾਲ ਜੰਗ ਦੇ ਮੈਦਾਨ ਵਿੱਚ ਉਤਰਦੇ ਹਨ ਤੇ ਅਸਮਾਨ ਚੋਂ ਜਿੱਦਾਂ ਬਿਜਲੀ ਚਮਕਦੀ ਹੈ ਉਸ ਤਰ੍ਹਾਂ ਤੀਰ ਬਰਸਾਉਂਦੇ ਹਨ ਤੇ ਜਦੋਂ ਕਮਾਨ ਖਾਲੀ ਹੋ ਜਾਂਦਾ ਹੈ ਤਾਂ ਹੱਥ 'ਚ ਨੇਜਾ ਫੜਦੇ ਹਨ ਤੇ ਨੇਜੇ ਨਾਲ ਕਈ ਸੈਨਿਕ ਮਾਰੇ। ਤੇ ਮਮਟੀ ਤੇ ਖੜੇ ਗੁਰੂ ਗੋਬਿੰਦ ਸਿੰਘ ਜੀ ਭਾਈ ਦਇਆ ਸਿੰਘ ਨੂੰ ਆਖ ਰਹੇ ਕਿ ਦੇਖ ਦਇਆ ਸਿੰਘ, ਦੇਖ ਅੱਜ ਜੰਗ ਦਾ ਨਜ਼ਾਰਾ ਹੀ ਵੱਖਰਾ ਹੈ। ਉਧਰ ਜੰਗ ਦੇ ਮੈਦਾਨ 'ਚ ਇਹ ਆਵਾਜ਼ ਗੂੰਜ ਜਾਂਦੀ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਦਾ ਵੱਡਾ ਪੁੱਤਰ ਹੈ, ਬਚ ਕੇ ਨਹੀਂ ਜਾਣਾ ਚਾਹੀਦਾ। ਜਦੋਂ ਬਾਬਾ ਅਜੀਤ ਸਿੰਘ ਇੱਕ ਤੁਰਕ ਦੇ ਨੇਜਾ ਮਾਰਦਾ ਤੇ ਨੇਜਾ ਜਦੋਂ ਦੁਬਾਰਾ ਕੱਢਣ ਲੱਗਦੇ ਨੇ, ਨੇਜਾ ਟੁੱਟ ਜਾਂਦਾ ਤੇ ਚਾਰੇ ਪਾਸਿਓਂ ਬਾਬਾ ਅਜੀਤ ਸਿੰਘ ਨੂੰ ਘੇਰਾ ਪੈ ਜਾਂਦਾ। ਫਿਰ ਵੀ ਹਿੰਮਤ ਨਹੀਂ ਛੱਡੀ, ਉਹਨਾਂ ਆਪਣੀ ਕਿਰਪਾਨ ਕੱਢੀ ਤੇ ਬੜੇ ਸੈਨਿਕ ਤਲਵਾਰ ਨਾਲ ਮਾਰੇ। ਫਿਰ ਉਹਨਾਂ ਦੀ ਤਲਵਾਰ ਦੋ ਟੁਕੜੇ ਹੋ ਕੇ ਜ਼ਮੀਨ ਤੇ ਗਿਰ ਜਾਂਦੀ ਹੈ ਤੇ ਬਾਬਾ ਅਜੀਤ ਸਿੰਘ ਬਿਲਕੁਲ ਨਿਹੱਥੇ ਹੋ ਜਾਂਦੇ ਹਨ ਤੇ ਮੁਗਲਾਂ ਦੀ ਜ਼ਾਲਮ ਫੌਜ ਇੱਕਦਮ ਬਾਬਾ ਅਜੀਤ ਸਿੰਘ ਉੱਤੇ ਤੀਰਾਂ ਦੀ ਵਰਖਾ ਕਰ ਦਿੰਦੀ ਹੈ।
ਪਰ ਬਾਬਾ ਅਜੀਤ ਸਿੰਘ ਨੇ ਇਹ ਤੀਰ ਸੀਨੇ ਵਿੱਚ ਖਾਧੇ ਸਨ ਤੇ ਉਹ ਜ਼ਮੀਨ ਤੇ ਗਿਰ ਜਾਂਦੇ ਹਨ ਤੇ ਫੌਜ ਦੁਆਰਾ ਤਲਵਾਰਾਂ ਤੇ ਨੇਜ਼ਿਆਂ ਨਾਲ ਉਹਨਾਂ ਤੇ ਹਮਲਾ ਕੀਤਾ ਜਾਂਦਾ ਹੈ। ਤੇ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲਾ ਪੁੱਤਰ ਸ਼ਹੀਦ ਹੁੰਦਾ ਹੈ। ਤੇ ਆਪਣੇ ਪੁੱਤਰ ਦੇ ਟੁਕੜੇ ਟੁਕੜੇ ਹੁੰਦੇ ਗੁਰੂ ਗੋਬਿੰਦ ਸਿੰਘ ਜੀ ਗੜ੍ਹੀ 'ਚ ਵੇਖ ਰਹੇ ਹੁੰਦੇ ਹਨ ਤੇ ਗੁਰਬਾਣੀ ਦਾ ਜਾਪ ਕਰ ਰਹੇ ਹੁੰਦੇ ਹਨ। 22 ਦਸੰਬਰ 1704 ਈਸਵੀ ਨੂੰ ਬਾਬਾ ਅਜੀਤ ਸਿੰਘ ਜੀ ਸ਼ਹੀਦ ਹੁੰਦੇ ਨੇ। ਇਹ ਸਭ ਵੇਖ ਕੇ ਬਾਬਾ ਜੁਝਾਰ ਸਿੰਘ ਗੁਰੂ ਗੋਬਿੰਦ ਸਿੰਘ ਜੀ ਨੂੰ ਆਖਦੇ ਹਨ ਕਿ ਪਿਤਾ ਜੀ, ਮੈਥੋਂ ਵੱਡੇ ਵੀਰ ਬਿਨਾਂ ਰਹਿ ਨਹੀਂ ਹੋਣਾ, ਮੈਨੂੰ ਆਗਿਆ ਦਵੋ, ਮੈਂ ਵੀ ਵੱਡੇ ਵੀਰੇ ਦੀ ਗੋਦ 'ਚ ਜਾ ਕੇ ਬਹਿ ਸਕਾਂ ਤੇ ਮੈਨੂੰ ਜੰਗ ਦੇ ਮੈਦਾਨ 'ਚ ਜਾਣ ਦੀ ਆਗਿਆ ਦਵੋ। ਤਾਂ ਗੁਰੂ ਜੀ ਆਖਦੇ ਹਨ, ਮੈਂ ਆਪਣੇ ਪਿਤਾ ਨੂੰ ਵੀ ਸ਼ਹੀਦ ਹੁੰਦੇ ਵੇਖਿਆ ਤੇ ਅੱਜ ਪੁੱਤਰਾਂ ਨੂੰ ਸ਼ਹੀਦ ਹੁੰਦੇ ਵੇਖ ਰਿਹਾ ਹਾਂ। ਤੇ ਗੁਰੂ ਜੀ ਆਪਣੇ ਕਮਰ ਕੱਸੇ ਚੋਂ ਕੱਢ ਕੇ ਇੱਕ ਖੰਜਰ ਬਾਬਾ ਜੁਝਾਰ ਸਿੰਘ ਨੂੰ ਦਿੰਦੇ ਹਨ ਤੇ ਜੰਗ ਦੇ ਮੈਦਾਨ 'ਚ ਜਾਣ ਤੋਂ ਪਹਿਲਾਂ ਕਹਿੰਦੇ ਹਨ ਕਿ ਪੁੱਤਰਾ, 14 ਸਾਲ ਦੀ ਉਮਰ 'ਚ ਤੈਨੂੰ ਤੋਰਨ ਲੱਗਿਆ, ਪਰ ਜੇ ਜ਼ਖਮ ਆਵੇ ਤਾਂ ਸੀ ਨਾ ਕਰੀਂ ਤੇ ਜਦੋਂ ਕਲੇਜੇ 'ਚ ਤੀਰ ਲੱਗੇ ਤਾਂ ਤੇਰੇ ਮੂੰਹੋਂ ਵਾਹਿਗੁਰੂ ਨਿਕਲਣਾ ਚਾਹੀਦਾ ਹੈ। ਤੇ ਬਾਬਾ ਜੁਝਾਰ ਸਿੰਘ ਨੂੰ ਪੂਰੀ ਤਿਆਰੀ ਨਾਲ ਗੁਰੂ ਗੋਬਿੰਦ ਸਿੰਘ ਜੀ ਤੇ ਪਿਆਰਿਆਂ ਦੇ ਵੱਲੋਂ ਜੰਗ ਦੇ ਮੈਦਾਨ ਵਿੱਚ ਤੋਰਿਆ ਜਾਂਦਾ ਤੇ ਗੁਰੂ ਜੀ ਕਹਿੰਦੇ ਹਨ, ਪੁੱਤਰਾ, ਇੱਕ ਇੱਛਾ ਪੂਰੀ ਕਰ ਦੇਵੀਂ ਕਿ ਜਦੋਂ ਤੇਰੀ ਛਾਤੀ 'ਚ ਤੀਰ ਵੱਜੇ ਤਾਂ ਮੂੰਹ ਮੇਰੇ ਵੱਲ ਕਰ ਲਵੀਂ, ਮੈਂ ਤੇਰੀ ਛਾਤੀ 'ਚ ਵੱਜੇ ਤੀਰ ਵੇਖਣਾ ਚਾਹੁੰਦਾ ਹਾਂ। ਤੇ ਜਦੋਂ ਜੁਝਾਰ ਸਿੰਘ ਜੰਗ ਦੇ ਮੈਦਾਨ 'ਚ ਜਾਂਦੇ ਹਨ ਤੇ ਸਾਰੇ ਪਾਸੇ ਆਵਾਜ਼ ਗੂੰਜਦੀ ਹੈ ਕਿ ਇਹ ਗੁਰੂ ਗੋਬਿੰਦ ਸਿੰਘ ਦਾ ਛੋਟਾ ਪੁੱਤਰ ਹੈ, ਇਹਦਾ ਹਸ਼ਰ ਵੀ ਬੁਰਾ ਕੀਤਾ ਜਾਵੇ। ਤੇ ਹਕੀਕਤ ਹੈ, ਉਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਮਮਟੀ ਤੋਂ ਤੀਰਾਂ ਦੀ ਛਾਂ ਕੀਤੀ ਤੇ ਧੜਾ ਧੜ ਤੀਰਾਂ ਦੀ ਵਰਖਾ ਕੀਤੀ ਤੇ ਬਾਬਾ ਜੁਝਾਰ ਸਿੰਘ ਵੀ ਆਪਣੀ ਸੂਝ ਮੁਤਾਬਕ ਸ਼ਸਤਰਾਂ ਦੀ ਵਰਤੋਂ ਕਰਦੇ ਗਏ ਤੇ 14 ਸਾਲ ਦੇ ਬਾਬਾ ਜੁਝਾਰ ਸਿੰਘ ਨੂੰ ਜ਼ਾਲਮਾਂ ਦੇ ਤੀਰ ਛਾਤੀ ਤੋਂ ਵਿੰਨ ਕੇ ਚਲੇ ਗਏ। ਜਿੱਦਾਂ ਹੀ ਤੀਰ ਵੱਜਦੇ ਨੇ, ਬਾਬਾ ਜੁਝਾਰ ਸਿੰਘ ਨੇ ਆਪਣਾ ਚਿਹਰਾ ਮਮਟੀ ਤੇ ਖਲੋਤੇ ਗੁਰੂ ਪਿਤਾ ਵੱਲ ਕੀਤਾ ਤੇ ਜਾਣੋ ਜਿੱਦਾਂ ਕਹਿ ਰਹੇ ਹੋਣ ਕਿ ਦੇਖ ਬਾਪੂ, ਹੁਣ ਤੇਰੀ ਪੱਗ ਤੇ ਕੋਈ ਉਂਗਲ ਨਹੀਂ ਚੱਕੇਗਾ, ਤੇਰੇ ਪੁੱਤਰ ਨੇ ਸੀਨੇ 'ਚ ਵਾਰ ਖਾਧੇ ਨੇ, ਪਿੱਠ ਵਿੱਚ ਨਹੀਂ। ਸੋ ਇਸ ਤਰ੍ਹਾਂ ਦੋ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜੀ 'ਚ ਸ਼ਹੀਦੀ ਪਾਉਂਦੇ ਹਨ। ਕੁੱਲ ਦੁਨੀਆ ਦਾ ਇਤਿਹਾਸ ਫੋਲ ਕੇ ਵੇਖ ਲਵੋ, ਇਹੋ ਜਿਹੀ ਲਾਸਾਨੀ ਸ਼ਹੀਦੀ ਦੁਨੀਆ ਦੇ ਕਿਸੇ ਧਰਮ ਦੇ ਵਿੱਚ ਸਾਨੂੰ ਦੇਖਣ ਨੂੰ ਨਹੀਂ ਮਿਲਣੀ। ਧੰਨ ਜਿਗਰਾ ਉਸ ਕਲਗੀਆਂ ਵਾਲੇ ਦਾ ਜਿਹਨੇ ਆਪਣੀਆਂ ਅੱਖਾਂ ਦੇ ਸਾਹਮਣੇ ਦੋ ਪੁੱਤਰ ਸ਼ਹੀਦ ਹੁੰਦੇ ਵੇਖੇ। ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।